ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਚੱਲਦੀ ਆ ਰਹੀ ਲੜੀਵਾਰ ਅਰਥ ਬੋਧ ਵਿਚਾਰ ਜਪਜੀ ਸਾਹਿਬ ਭਾਗ ਛੇਵਾਂ, ਜਿਹਦੇ ਵਿੱਚ ਵਾਹਿਗੁਰੂ ਜੀ ਅਸੀਂ ਸਰਵਣ ਕਰਾਂਗੇ ਪਰਮਾਤਮਾ ਦਾ ਬੜਾ ਪਿਆਰਾ ਸਰੂਪ ਇੱਕ ਹੋਰ ਜਿਹਦਾ ਨਾਮ ਹੈ ਅਜੂਨੀ। ਜੀ ਹਾਂ, ਪਰਮਾਤਮਾ ਜੂਨਾਂ 'ਚ ਨਹੀਂ ਆਂਦਾ। ਮਨੁੱਖ ਦਾ ਇੱਕ ਇਹ ਵੀ ਰੂਪ ਹੈ ਕਿ ਜਦੋਂ ਉਹ ਕਿਸੇ ਦੀ ਆਰਾਧਨਾ ਕਰਦਾ ਹੈ, ਜਦੋਂ ਕਿਸੇ ਦੇ ਨਾਲ ਉਹ ਰਿਸ਼ਤਾ ਕਾਇਮ ਕਰਦਾ ਹੈ, ਤੇ ਉਹ ਆਪਣੇ ਵਰਗਾ ਹੀ ਦੂਜੇ ਨੂੰ ਸਮਝ ਲੈਂਦਾ ਹੈ। ਜੀ ਹਾਂ, ਰਿਸ਼ਤਾ, ਸੋਚ ਜਿੱਥੇ ਇੱਕੋ ਜਿਹੀ ਮੈਚ ਹੁੰਦੀ ਹੈ, ਮਨੁੱਖ ਸਮਝਦਾ ਇਹ ਮੇਰੇ ਵਰਗਾ ਹੀ ਹੈ। ਤੇ ਪਰਮਾਤਮਾ ਬਹੁਤ ਪਿਆਰ ਦੀ ਮੂਰਤ ਹੈ, ਲੇਕਿਨ ਕਿਤੇ ਮਨੁੱਖ ਇਹ ਨਾ ਸਮਝ ਲੇ ਕਿ ਜਿਵੇਂ ਮੈਨੂੰ ਸਰੀਰ ਮਿਲਿਆ ਹੈ ਤੇ ਪਰਮਾਤਮਾ ਵੀ ਇੱਕ ਸਰੀਰ ਤੱਕ ਹੈ। ਮਤਲਬ ਕਿ ਜਿਵੇਂ ਇੱਕ ਸਰੀਰ ਹੈ ਸਾਨੂੰ ਮਿਲਿਆ, ਇਹਦੀ ਲਿਮਿਟ ਹੈ, ਅਸੀਂ ਜਨਮ ਲਿਆ ਆ, ਫਿਰ ਅਸੀਂ ਵਾਹਿਗੁਰੂ ਜੀ ਮਰ ਵੀ ਜਾਵਾਂਗੇ। ਪਰਮਾਤਮਾ ਜਨਮ ਔਰ ਮਰਨ ਦੀ ਕਿਰਿਆ ਤੋਂ ਉੱਪਰ ਹੈ, ਇਹਦੇ ਤੋਂ ਬਾਹਰ ਹੈ, ਜੂਨਾਂ ਵਿੱਚ ਨਹੀਂ ਆਂਦਾ। ਕਿਉਂਕਿ ਵਾਹਿਗੁਰੂ ਜੀ ਅਗਰ ਵੇਖੀਏ ਮਨੁੱਖ ਦੇ ਸਰੀਰ ਦੀ ਇੱਕ ਲਿਮਿਟ ਹੈ। ਅਗਰ ਇੱਥੇ ਮੈਂ ਹੈਗੀ ਹਾਂ, ਹਜ਼ਾਰਾਂ ਕਿਲੋਮੀਟਰ ਮੈਂ ਦੂਰ ਪਹੁੰਚ ਕੇ ਕਿਸੇ ਦੀ ਮਦਦ ਨਹੀਂ ਕਰ ਸਕਦੀ, ਲੇਕਿਨ ਪਰਮਾਤਮਾ ਇੰਨਾ ਪਿਆਰਾ ਸਰੂਪ ਹੈ ਵਾਹਿਗੁਰੂ ਜੀ, ਉਸ ਨੂੰ ਕੋਈ ਵਾਹਿਗੁਰੂ ਜੀ ਪਾਣੀ ਦੇ ਵਿੱਚੋਂ ਵੀ ਪੁਕਾਰ ਕਰੇ, ਉਹ ਜੀ ਜੰਤੂਆਂ ਦੀ ਵੀ ਪੁਕਾਰ ਸੁਣਦਾ। ਜਿਵੇਂ ਗੰਡਕੀ ਨਦੀ ਦੇ ਅੰਦਰ ਜਦੋਂ ਬ੍ਰਹਮਾ ਔਰ ਹੋਤਾ ਦੋ ਪਿਛਲੇ ਜਨਮਾਂ ਦਾ ਜਿੰਨਾ ਭਰਾਵਾਂ ਦਾ ਵੈਰ ਸੀਗਾ, ਜਦੋਂ ਫਿਰ ਅੱਗੇ ਉਹ ਸ਼ਰਾਪ ਰੂਪ ਪ੍ਰਗਟ ਹੋਇਆ ਤੇ ਫਿਰ ਉਹਨਾਂ ਨੇ ਉਸ ਨਦੀ ਦੇ ਅੰਦਰ ਇੱਕ ਤੰਦੂਆ ਬਣਿਆ ਤੇ ਵਾਹਿਗੁਰੂ ਜੀ ਇੱਕ ਹਾਥੀ ਬਣਿਆ। ਤੇ ਜਦੋਂ ਉਹਨਾਂ ਉਸ ਤੰਦੂਏ ਨੇ ਹਾਥੀ ਨੂੰ ਫੜ ਲਿਆ, ਹਾਥੀ ਨੇ ਪੁਕਾਰ ਕੀਤੀ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਵੀ ਇਸ ਦਾ ਜ਼ਿਕਰ ਕੀਤਾ ਹੈ ਕਿ ਫੇਰ ਉਸ ਦੀ ਪੁਕਾਰ ਪਰਮਾਤਮਾ ਨੇ ਸੁਣੀ ਤੇ ਦੋਨਾਂ ਨੂੰ ਸ਼ਰਾਪ ਮੁਕਤ ਕੀਤਾ। ਸੋ ਪਰਮਾਤਮਾ ਕੇਵਲ ਅਗਰ ਸਰੀਰ ਤੱਕ ਹੈ ਤੇ ਫਿਰ ਤੇ ਉਹ ਇੱਕ ਜਗ੍ਹਾ ਤੇ ਹੋ ਗਿਆ। ਗੁਰੂ ਨਾਨਕ ਪਾਤਸ਼ਾਹ ਨੇ ਭਰਮ ਤੋਂ ਬਿਲਕੁਲ ਆਪਣੇ ਸਿੱਖ ਨੂੰ ਪਾਰ ਕੀਤਾ ਤੇ ਆਖਿਆ ਕਿ ਮੇਰਾ ਸਿੱਖ ਇਹ ਗੱਲ ਨੂੰ ਸਮਝਣਾ ਕਰੇ ਕਿ ਉਸ ਦੇ ਸਿਸਟਮ ਦੇ ਅੰਦਰ ਸਭ ਕਿਰਿਆ ਹੋ ਰਹੀ ਹੈ, ਲੇਕਿਨ ਉਹ ਇਸ ਸਿਸਟਮ ਨੂੰ ਚਲਾਉਣ ਵਾਲਾ ਹੈ। ਇਹ ਵੀ ਗੱਲ ਹੈ ਕਿ ਉਹ ਮੂਰਤੀਮਾਨ ਹੈ, ਮਤਲਬ ਕਿ ਹੋਂਦ ਵਾਲਾ ਹੈ, ਜਿੱਥੇ ਉਹਨੇ ਆਪਣੇ ਜੀ ਬਣਾਏ ਨੇ, ਜੀਆਂ ਦੇ ਅੰਦਰ ਜਾਨ ਪ੍ਰਾਣ ਰੂਹ ਪਾਈ ਹੈ, ਰੂਹ ਦੇ ਅੰਦਰ ਆਪਣਾ ਪ੍ਰੇਮ ਵੀ ਪਾਇਆ ਹੈ। ਜਿਹੜਾ ਉਹਨੂੰ ਪੁਕਾਰੇਗਾ ਉਹ ਅੰਦਰੋਂ ਹੀ ਪ੍ਰਗਟ ਹੋ ਜਾਏਗਾ ਔਰ ਬਾਹਰੋਂ ਵੀ ਵਿਸ਼ਾਲ ਰੂਪ ਉਸ ਦਾ ਹਰ ਪਾਸੇ ਰੂਪ ਦਿਖੇਗਾ। ਲੇਕਿਨ ਕੇਵਲ ਇਹ ਕਹਿ ਦੇਣਾ ਕਿ ਪਰਮਾਤਮਾ ਜਨਮ ਲੈਂਦੇ ਨੇ ਔਰ ਪਰਮਾਤਮਾ ਬਖੂਬੀ ਜੀਵਨ ਜੀਂਦੇ ਨੇ, ਫਿਰ ਉਹ ਮਰ ਵੀ ਜਾਂਦੇ ਨੇ, ਤੇ ਨਹੀਂ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਕਿ ਪਰਮੇਸ਼ਵਰ ਦੀ ਆਰਾਧਨਾ ਇਸ ਰੂਪ 'ਚ ਕਰੋ ਜਿਹਨੂੰ ਕਹਿੰਦੇ ਨੇ ਅਜੂਨੀ। ਜੀ ਹਾਂ, ਜਿੱਥੇ ਉਹ ਆਪ ਜਨਮ ਮਰਨ ਤੋਂ ਬਾਹਰ ਹੈ, ਜਿਹੜਾ ਉਹਦੀ ਆਰਾਧਨਾ ਕਰਦਾ ਹੈ ਉਹ ਕਿਸੇ ਜੂਨੀ 'ਚ ਨਹੀਂ ਪੈਂਦਾ। ਉਹ ਵੀ ਜੀਵਨ ਔਰ ਮਰਨ ਦੇ ਚੱਕਰ ਵੀ ਉਹ ਤੋਂ ਪਾਰ ਜਾ ਕੇ ਪਰਮੇਸ਼ਵਰ ਰੂਪ ਹੀ ਅਜੂਨੀ ਹੋ ਜਾਂਦਾ ਹੈ। ਸੋ ਵਾਹਿਗੁਰੂ ਜੀ, ਅਰਥ ਬੋਧ ਕਰਦਿਆਂ, ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਨੇ। ਗੁਰੂ ਪਿਆਰੀ ਸੰਗਤ ਮਾਫ ਕਰਨ ਯੋਗ ਹੈ, ਧੰਨ ਧੰਨ ਮਾਤਾ ਸਾਹਿਬ ਦੇਵਾਂ ਜੀ ਬਖਸ਼ਣ ਯੋਗ ਨੇ। ਸੋ ਵਾਹਿਗੁਰੂ ਜੀ, ਅਰਦਾਸ ਕਰਨੀ ਮਹਾਰਾਜ ਅਗਾਂਹ ਦੀ ਸੇਵਾ ਵੀ ਨਿਰੰਤਰ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।